ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਸਿਰ ਤੇ ਨੇ, ਬਹੁਤ ਜ਼ਿਆਦਾ ਪਾਰਟੀਆਂ ਜਿਹੜੀਆਂ ਨੇ ਆਪਣਾ ਆਪਣਾ ਚੋਣ ਪ੍ਰਚਾਰ ਕਰਦੀਆਂ ਪਈਆਂ ਨੇ ਤੇ ਬਹੁਤ ਜ਼ਿਆਦਾ ਪਾਰਟੀਆਂ ਜਿਹੜੀਆਂ ਨੇ ਪੂਰੀ ਦੌੜ ਲੱਗੀ ਹੋਈ ਹੈ ਚੋਣ ਪ੍ਰਚਾਰ ਦੇ ਲਈ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ Gurdaspur ਦੇ ਵਿੱਚ ਜਿਹੜੇ ਨੇ ਸਾਡੇ ਐਮਪੀ ਛੱਬੀ ਜਿਹੜੇ ਦਾਅਵੇਦਾਰ ਨੇ ਐਮਪੀ ਦੇ ਵਾਸਤੇ ਸਾਡੇ Gurdaspur ਦੇ ਵਿੱਚੋਂ, ਉਹਨਾਂ ਦੇ ਵਿੱਚ ਹੀ ਜਨਸੇਵਾ ਡਰਾਈਵਰ ਸੁਸਾਇਟੀ ਜਿਹੜੀ ਹੈ ਉਹਨਾਂ ਵੱਲੋਂ ਵੀ ਜਿਹੜਾ ਆ ਇਸ ਪ੍ਰਚਾਰ ਦੇ ਵਿੱਚ ਹੁੰਮ ਹੁਮਾ ਕੇ ਐਮਪੀ ਦੀ ਸੀਟ ਤੋਂ ਜਿਹੜਾ ਲੜਿਆ ਜਾ ਰਿਹਾ, ਡਰਾਈਵਰ ਵੀਰਾਂ ਦੇ ਲਈ ਲੜਿਆ ਜਾ ਰਿਹਾ ਆ। ਸਾਡੇ ਨਾਲ ਐਮਪੀ ਦੀ ਚੋਣ ਲੜਨ ਜਾ ਰਹੇ ਰਣਜੋਤ ਸਿੰਘ ਜੀ, ਜੋ ਕਿ ਡਰਾਈਵਰ ਭਾਈਚਾਰੇ ਦੇ ਹਮਾਇਤੀ ਨੇ, ਉਹ ਸਾਡੇ ਨਾਲ ਨੇ। ਗੱਲਬਾਤ ਕਰ ਲੈਂਦੇ ਆ ਕਿ ਉਹਨਾਂ ਨੂੰ ਕਿਵੇਂ ਲੱਗਿਆ ਕਿ ਅਸੀਂ ਵੀ ਇਸ ਚੋਣ ਦੇ ਵਿੱਚ ਆਈਏ ਤੇ ਆਪਣੇ ਵੀਰਾਂ ਦੇ ਲਈ ਕੁਝ ਕਰ ਸਕੀਏ। ਸਾਡੇ ਨਾਲ ਨੇ ਰਣਜੋਤ ਸਿੰਘ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਾਡੀ ਜਨਸੇਵਾ ਡਰਾਇਵਰ ਪਾਰਟੀ ਆ, ਸਾਡਾ ਚੋਣ ਨਿਸ਼ਾਨ ਆਟੋ ਰਿਕਸ਼ਾ। ਅਸੀਂ ਪਠਾਨਕੋਟ ਆ, ਜਦੋਂ ਇਹ ਹਾਦਸਾ ਹੋਇਆ ਸਾਨੂੰ ਮੋਬਾਇਲ ਦੇ ਵਿੱਚ ਖਬਰ ਮਿਲੀ, ਉਸੇ ਵੇਲੇ ਅਸੀਂ ਤੁਰੰਤ ਵਾਪਸ ਆਏ ਹਾਂ ਅਤੇ ਆਪਣੇ ਪਰਿਵਾਰ, ਇਹਨਾਂ ਦੇ ਪਰਿਵਾਰ ਦੀ ਅਸੀਂ ਪੂਰੀ ਹਮਾਇਤ ਕਰਨੀ ਆ, ਜਿੱਥੋਂ ਤੱਕ ਮਤਲਬ ਹੋ ਸਕੇ ਵੱਧ ਤੋਂ ਵੱਧ ਹਮਾਇਤ ਕਰਾਂਗੇ ਆਪਾਂ ਇਹਨਾਂ ਦੀ ਅਤੇ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ, ਜੇਲ੍ਹ ਦੇ ਮਗਰ ਸਟਾਵਾਂਗੇ।
ਭਾਈ, ਇਹ ਮੁੱਦਾ ਜਿਹੜਾ ਆ ਸਵੇਰ ਦਾ ਬਹੁਤ ਜ਼ਿਆਦਾ ਚੱਲ ਰਿਹਾ ਕਿ ਜੋ ਵੀ ਹੋਇਆ, ਪਰ ਤੁਸੀਂ ਇੱਕ ਚੋਣ ਲੜ ਰਹੇ ਹੋ ਡਰਾਈਵਰਾਂ ਵਾਸਤੇ, ਐਮਪੀ ਦੀ ਸੀਟ ਤੇ ਲੜਿਆ ਜਾ ਰਿਹਾ, ਕੀ ਸੋਚ ਆਈ ਕਿ ਆਪਣੇ ਡਰਾਈਵਰਾਂ ਵਾਸਤੇ ਵੀ ਇੱਕ ਐਮਪੀ ਜਿਹੜਾ ਹੋਣਾ ਚਾਹੀਦਾ, ਜਿਹੜਾ ਆਉਣ ਵਾਲੇ ਸਮੇਂ 'ਚ ਲੋਕ ਸਭਾ ਦੇ ਵਿੱਚ ਜਿਹੜਾ ਆ ਆਪਣੇ ਵਿਚਾਰਧਾਰਾਵਾਂ ਜਿਹੜੀਆਂ ਡਰਾਈਵਰਾਂ ਦੀਆਂ ਵਿਚਾਰਧਾਰਾਵਾਂ ਜਾਂ ਡਰਾਈਵਰਾਂ ਦੇ ਲਈ ਖੜਨ ਵਾਸਤੇ, ਕਿਸ ਤਰ੍ਹਾਂ ਇਹ ਸੋਚ ਆਈ?
ਡਰਾਈਵਰਾਂ ਦੇ ਵਾਸਤੇ ਰੋਡਾਂ ਦੇ ਬਹੁਤ ਵਧੀਆ ਮੁੱਦੇ ਆ, ਬਹੁਤ ਜ਼ਿਆਦਾ ਮੁੱਦੇ ਆ। ਅਸੀਂ ਮਤਲਬ ਜਦੋਂ ਜਾਂਦੇ ਹਾਂ ਨੂੰ ਪੁਲਿਸ ਪ੍ਰਸ਼ਾਸਨ ਕੋਲ ਪਰੇਸ਼ਾਨੀ ਆਉਂਦੀ ਆ, ਚੋਰੀ ਚਾਰੀ ਹੁੰਦੀ ਆ, ਡਰਾਈਵਰ ਨੂੰ ਮਾਰ ਵੀ ਦਿੱਤਾ ਜਾਂਦਾ ਕਿਤੇ। ਅੱਜ ਵੀ ਇਹੋ ਗੱਲ ਹੋਈ ਆ, ਡਰਾਈਵਰ ਨੂੰ ਦਿਨ ਦਿਹਾੜੇ ਮਾਰ ਦਿੱਤਾ ਗਿਆ ਵਾ। ਇਸ ਕਰਕੇ ਆਪਾਂ ਸਾਰਾ ਸੋਚ ਸਮਝ ਕੇ ਚੋਣ ਲੜ ਰਹੇ ਹਾਂ। Janseva ਡਰਾਇਵਰ ਪਾਰਟੀ ਹੈ, ਇਹ ਡਰਾਈਵਰਾਂ ਵਾਸਤੇ ਖੜ੍ਹੀ ਹੋਈ ਹੈ। ਇਹਨਾਂ ਦੀ
ਜਿਹੜੀਆਂ ਛੋਟੀਆਂ ਛੋਟੀਆਂ ਗਲਤੀਆਂ ਤੋਂ ਜਿਹੜਾ ਡਰਾਈਵਰਾਂ ਨੂੰ ਮਤਲਬ ਮਾਰ ਦਿੱਤਾ ਜਾਂਦਾ, ਮਾਰ ਕਟਾਈ, ਲੱਤਾਂ ਬਾਹਾਂ ਵੀ ਤੋੜੀਆਂ ਜਾਂਦੀਆਂ। ਤੁਸੀਂ ਵੇਖਿਆ ਹੋਣਾ ਪਿੱਛੇ ਜਿਹੇ ਇੱਕ ਬੀਕਾਨੇਰ ਦੀ ਘਟਨਾ ਸੀ, ਆਪਣੇ ਪੰਜਾਬ ਦੇ ਵਿੱਚ ਇੱਕ ਖਾਸੇ ਇਹ ਸ਼ਰਾਬ ਫੈਕਟਰੀ ਦੇ ਵਿੱਚ ਇੱਕ ਘਟਨਾ ਹੋਈ ਸੀ। ਡਰਾਈਵਰ ਨੇ ਸਿਰਫ ਇੰਨੀ ਗੱਲ ਕਹੀ ਕਿ ਸਰ ਮੇਰੀ ਗੱਡੀ ਖਾਲੀ ਕਰ ਦਿਓ, ਤੇ ਡਰਾਈਵਰ ਦੇ ਲੱਤਾਂ ਬਾਹਾਂ ਤੋੜ ਦਿੱਤੀਆਂ ਸੀ। ਅੱਜ ਵੀ ਉਹ ਮੰਜੇ ਤੇ ਪਿਆ ਹੋਇਆ। ਉਹ ਬੀਕਾਨੇਰ ਰਾਜਸਥਾਨ ਦੀ ਗੱਲ ਆ, ਉੱਥੇ ਡਰਾਈਵਰ ਨੇ ਸੈਲਰੀ ਮੰਗੀ ਸੀ ਕਿ ਇੱਕ ਆਪਣੀ ਤਨਖਾਹ ਨਹੀਂ ਬੰਦਾ ਮੰਗ ਸਕਦਾ? ਤਨਖਾਹ ਮੰਗੀ ਆ, ਉਹਨੂੰ ਤੀਜੀ ਮੰਜ਼ਿਲ ਤੋਂ ਸੁੱਟ ਕੇ ਰੀੜ੍ਹ ਦੀ ਹੱਡੀ ਤੋੜ ਦਿੱਤੀ ਆ। ਅੱਜ ਇੱਥੇ ਡਰਾਈਵਰ ਦੇ ਨਾਲ ਉਹ ਆੜ੍ਹਤੀਏ ਦੀ ਗੱਡੀ ਲੱਗੀ ਆ, ਕੀ ਇੱਕ ਗੱਡੀ ਲੱਗੀ, ਐਕਸੀਡੈਂਟ ਹੋਈ ਆ, ਕੋਈ ਗੱਡੀ ਖਤਮ ਨਹੀਂ ਹੋਈ, ਟੋਟਲ ਲਾਸਟ ਨਹੀਂ ਹੋਈ, ਕਿਸੇ ਆੜ੍ਹਤੀਏ ਦੇ ਸੱਟ ਨਹੀਂ ਲੱਗੀ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਸੋ ਥੋੜ੍ਹੀਆਂ ਬਹੁਤੀਆਂ ਗੱਡੀਆਂ ਨੇ, ਗੱਡੀਆਂ ਰੋਡ 'ਤੇ ਚੱਲਦੀਆਂ, ਇੱਕ ਦੂਸਰੇ ਨਾਲ ਲੱਗਦੀਆਂ ਵੱਜਦੀਆਂ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਟਰ- ਜਾ ਕੇ ਡਰਾਈਵਰ ਨੂੰ ਗੋਲੀ ਮਾਰ ਦਿਓ। ਕੋਈ ਕੋਈ ਵੀ ਬੰਦਾ ਵਾ, ਜੇ ਕਿਸੇ ਕੋਲ ਵੀ ਹਥਿਆਰ ਆ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਗਰੀਬ 'ਤੇ ਚਲਾਓ। ਠੀਕ ਹੈ ਜੀ, ਹਥਿਆਰ ਇਹਦਾ ਇੱਥੇ ਗੱਡੀਆਂ ਖਾਲੀ ਹੋ ਰਹੀਆਂ, ਹੋਰ ਵੀ ਡਰਾਈਵਰ ਨੇ, ਹੋਰ ਵੀ ਆੜ੍ਹਤੀਏ ਨੇ ਜਿਨ੍ਹਾਂ ਦਾ ਮਾਲ ਭਰ ਕੇ ਆਏ ਆ ਅਤੇ ਹੋਰ ਵੀ ਡਰਾਈਵਰ ਨੇ। ਪਰ ਇਹ ਚੀਜ਼ ਜਿਹੜੀ ਆ ਸਰਾਸਰ ਇਹਨਾਂ ਚੀਜ਼ਾਂ ਨੂੰ, ਇਹਨਾਂ ਮੁੱਦਿਆਂ ਨੂੰ ਲੈ ਕੇ ਜਨਸੇਵਾ ਡਰਾਇਵਰ ਪਾਰਟੀ ਤਿਆਰ ਕੀਤੀ ਗਈ ਆ। ਰੋਡ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਜਿੰਨੀਆਂ ਵੀ ਪ੍ਰੋਬਲਮਾਂ ਆਉਂਦੀਆਂ ਨੇ, ਇਹਨਾਂ ਨੂੰ ਸਾਡੇ ਆਪਣੇ ਡਰਾਈਵਰ ਭਰਾ ਜਿਹੜੇ ਆ ਲੋਕ ਸਭਾ, ਵਿਧਾਨ ਸਭਾ 'ਚ ਜਾ ਕੇ ਆਪਣੀ ਗੱਲਬਾਤ ਰੱਖਣਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਨੱਥ ਪਾਈ ਜਾਵੇ, ਕਿਉਂਕਿ ਦੇਸ਼ ਦੀ ਅਰਥ ਵਿਵਸਥਾ ਚਲਾਉਣ ਵਾਲਾ ਇੱਕ ਟਰੱਕ ਡਰਾਈਵਰ ਜੋ ਪੂਰੇ ਦੇਸ਼ ਦੀ ਅਰਥ ਅਰਥ ਵਿਵਸਥਾ ਚਲਾਉਂਦਾ, ਦਾਣਾ ਫੱਕਾ ਏ ਟੂ ਜ਼ੈਡ ਇੱਕ ਥਾਂ ਪਹੁੰਚਾਉਂਦਾ, ਗਲੂਕੋਜ਼, ਆਕਸੀਜਨ ਤੱਕ। ਤੁਸੀਂ ਕਰੋਨਾ ਕਾਲ 'ਚ ਦੇਖਿਆ, ਸਾਰੀ ਦੁਨੀਆ ਆਪੋ ਆਪਣੇ ਘਰ 'ਚ ਬੈਠੀ ਸੀ, ਇੱਕ ਟਰੱਕ ਟਰੱਕ ਡਰਾਈਵਰ ਤੇ ਇੱਕ ਪੁਲਿਸ ਰੋਡ ਤੇ ਸੀਗੀ। ਜ਼ਰੂਰਤਮੰਦ ਸਮੱਗਰੀ ਹਰੇਕ ਤਰ੍ਹਾਂ ਦੀ ਜੋ ਅਸੀਂ ਪਾਉਂਦੇ ਹਾਂ, ਸਾਡੀ ਆਰਮੀ ਤੱਕ, ਫੌਜ ਤੱਕ, ਬਾਰਡਰਾਂ ਤੱਕ, ਜਦੋਂ ਦੇਸ਼ ਤੇ ਭੀੜ ਪਵੇ ਤਾਂ ਵੀ ਡਰਾਈਵਰ ਸਮਾਜ ਜਿਹੜਾ ਵਾ ਇੱਕ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਲੇਕਿਨ ਕਦਰ ਸਾਡੀ ਕੁੱਤੇ ਜਿੰਨੀ ਨਹੀਂ ਹੈਗੀ। ਕਿਉਂ? ਅਸੀਂ ਇਹ ਸਰਕਾਰਾਂ ਤੋਂ ਪੁੱਛਦੇ ਹਾਂ ਕਿ ਸਾਡੀ ਅੱਜ ਤੱਕ ਘੱਟੋ ਘੱਟ ਚੌਵੀ ਪੱਚੀ ਕਰੋੜ ਪੂਰੇ ਦੇਸ਼ ਦੇ ਵਿੱਚ ਜਿਹੜੀ ਆ ਸਾਡੀ ਵੋਟ ਆ, ਪਰ ਸਾਡੀ ਕਦਰ ਨਹੀਂ ਹੈ। ਸਾਨੂੰ ਕਿਸੇ ਅੱਜ ਤੋਂ ਸੱਠ ਸੱਤਰ ਸਾਲਾਂ ਤੱਕ ਪਿਛਾਂਹ ਰੱਖਿਆ ਗਿਆ, ਅੱਜ ਤੱਕ ਕਦੇ ਕਿਸੇ ਡਰਾਈਵਰ ਨੂੰ ਆਪਣੀ ਗੱਲ ਰੱਖਣ ਦਾ ਕੋਈ ਮੰਚ ਤੱਕ ਨਹੀਂ ਮਿਲਿਆ, ਕਿਸੇ ਤਰ੍ਹਾਂ ਦੀ ਕੋਈ ਆਪਣੀ ਦੁੱਖ ਤਕਲੀਫ ਦੱਸਣ ਦਾ ਅੱਜ ਤੱਕ ਕਦੇ ਕਿਸੇ ਨੇ ਨਹੀਂ ਸੁਣਿਆ। ਹਾਂ, ਇਹ ਜ਼ਰੂਰ ਹੈ ਜਦੋਂ ਸਾਡੇ ਨਾਲ ਕੋਈ ਵਧੀਕੀ ਹੋ ਜਾਂਦੀ ਉਦੋਂ ਮੀਡੀਆ ਵੀ ਆ ਜਾਂਦਾ, ਪੱਤਰਕਾਰ ਵੀ ਆ ਜਾਂਦੇ, ਹੋਰ ਬੜੀ ਦੁਨੀਆ ਆ ਜਾਂਦੀ ਆ, ਕੀ ਹੋ ਗਿਆ, ਕੀ ਹੋ ਗਿਆ। ਲੇਕਿਨ ਉੱਦਾਂ ਜੇਕਰ ਆਲਰੇਡੀ ਗਰਾਊਂਡ ਲੈਵਲ 'ਤੇ ਤੁਸੀਂ ਦੇਖੋ, ਡਰਾਈਵਰਾਂ ਦੇ ਨਾਲ ਸ਼ਰੇਆਮ ਅਲੱਗ-ਅਲੱਗ ਸਟੇਟਾਂ ਦੇ ਧੱਕੇ ਹੁੰਦੇ ਆ, ਗੱਡੀਆਂ ਅੰਡਰਲੋਡ ਕਾਗਜ਼ ਹੋ ਕੇ ਫਿਰ ਵੀ ਸਾਨੂੰ ਪੈਸੇ ਵੰਡਣੇ ਪੈਂਦੇ ਆ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਗੱਡੀ ਚੱਲਦੀ ਆ, ਤੀਹ ਹਜ਼ਾਰ ਰੁਪਈਆ, ਚਾਲੀ ਹਜ਼ਾਰ ਰੁਪਈਆ ਰਿਸ਼ਵਤ ਮੰਗਦੀ ਆ। ਜਿਹੜੀ ਕੁੱਟ ਖਾਂਦੇ ਆ ਉਹ ਵੱਖਰੀ, ਜਿਹੜੀ ਗਾਲੀ ਗਲੋਚ ਖਾਂਦੇ ਆ ਉਹ ਵੱਖਰੀ, ਅੱਧਾ ਅੱਧਾ ਕਿਲੋ ਚਾਂਦੀ ਚਾਂਦੀ ਲੱਗੀ ਮੋਢਿਆਂ ਦੇ ਉੱਤੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਸ਼ਰੇਆਮ ਪੈਸੇ ਮੰਗਦੇ ਨੇ, ਵੀਡੀਓ ਬਣਦੀਆਂ, ਵਾਇਰਲ ਹੁੰਦੀਆਂ ਸਬੂਤ ਦੇ ਨਾਲ, ਫਿਰ ਵੀ ਕੋਈ ਸਰਕਾਰ ਐਕਸ਼ਨ ਨਹੀਂ ਲੈਂਦੀ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ, ਇਹਨਾਂ ਮੁੱਦਿਆਂ ਨੂੰ ਲੈ ਕੇ ਡਰਾਈਵਰ ਸਮਾਜ ਦੇ ਵਿੱਚ ਜੋ ਵੀ ਨੇ, ਡਰਾਈਵਰ ਔਨ ਡਿਊਟੀ ਡੈਥ ਹੋ ਜਾਏ ਡਰਾਈਵਰ ਦੇ ਪਰਿਵਾਰ ਨੂੰ ਕੋਈ ਨਹੀਂ ਪੁੱਛਦਾ, ਐਕਸੀਡੈਂਟ ਹੋ ਜਾਏ ਡਰਾਈਵਰ ਦੇ ਇਲਾਜ ਦੇ ਲਈ ਕੋਈ ਸੁਵਿਧਾ ਨਹੀਂ ਹੈ। ਸੋ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਲੈ ਕੇ ਡਰਾਈਵਰ ਦੇ ਪ੍ਰਤੀ ਅਸੀਂ ਹਮਦਰਦੀ, ਇੱਕ ਜਨਸੇਵਾ ਡਰਾਇਵਰ ਪਾਰਟੀ ਜੋ ਕਿ ਡਰਾਈਵਰਾਂ ਦੀ ਪਾਰਟੀ ਆ। ਡਰਾਈਵਰ ਜੇਕਰ ਪੂਰੇ ਦੇਸ਼ ਦੀ ਆਲਰੇਡੀ ਸੇਵਾ ਕਰ ਰਿਹਾ, ਲੇਕਿਨ ਜਨਤਾ ਆਪਣੇ ਲੋਕ ਸਭਾ 'ਚ ਜਾ ਕੇ ਵੀ ਸੇਵਾ ਕਰ ਸਕਦਾ। ਇੱਕ ਆਪਣੇ ਤੁਸੀਂ ਦੇਖਿਆ ਹੋਣਾ ਮੰਤਰੀ ਕਿੰਨੇ ਨੇ, ਕਿੱਥੋਂ ਉੱਠੇ ਤੇ ਕਿੱਥੇ ਜਾਂਦੇ। ਇੱਕ ਟਰੱਕ ਡਰਾਈਵਰ ਪੰਜਾਹ ਲੱਖ ਦੀ ਗੱਡੀ ਚਲਾਉਣ ਵਾਲਾ ਕੀ ਗੱਲ ਮੰਤਰੀ ਨਹੀਂ ਬਣ ਸਕਦਾ, ਆਪਣੀ ਗੱਲ ਨਹੀਂ ਰੱਖ ਸਕਦਾ? ਲੇਕਿਨ ਅੱਜ ਤੱਕ ਕਿਸੇ ਸਰਕਾਰ ਨੇ ਕੋਈ ਟਿਕਟ ਨਹੀਂ ਦਿੱਤੀ ਡਰਾਈਵਰ ਨੂੰ ਆਪਣੇ ਮੁੱਦੇ ਰੱਖਣ ਦੇ ਲਈ। ਘੱਟੋ ਘੱਟ ਬੱਤੀ ਤੇਤੀ ਲੱਖ ਵੋਟ ਪੰਜਾਬ ਦੇ ਵਿੱਚ ਡਰਾਈਵਰ ਦੀ ਆ। ਕੀ ਸਾਡੇ ਪਰਿਵਾਰ ਜਾਂ ਅਸੀਂ ਲੋਕ ਵੋਟਾਂ ਨਹੀਂ ਪਾਉਂਦੇ, ਅਸੀਂ ਸਰਕਾਰ ਨਹੀਂ ਚੁਣਦੇ, ਸਾਡੇ ਨਾਲ ਇਹ ਵਧੀਕੀਆਂ ਕਿਉਂ ਹੁੰਦੀਆਂ ਨੇ? ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਜਿਹੜੀ ਆ ਜਨਸੇਵਾ ਡਰਾਇਵਰ ਪਾਰਟੀ ਤਿਆਰ ਕੀਤੀ ਆ, ਔਰ ਜਨਸੇਵਾ ਡਰਾਇਵਰ ਪਾਰਟੀ ਹਮੇਸ਼ਾ ਡਰਾਈਵਰ ਸਮਾਜ ਦੇ ਨਾਲ, ਡਰਾਈਵਰ ਪਰਿਵਾਰਾਂ ਦੇ ਨਾਲ ਔਰ ਇਸ ਪਰਿਵਾਰ ਦੇ ਨਾਲ ਵੀ ਦਿਨ ਰਾਤ ਖੜੀ ਹੈ ਜੀ।
ਬਹੁਤ ਵਧੀਆ ਭਾਈ ਸਾਹਿਬ ਨੇ ਜਿਹੜਾ ਆ ਆਪਣੇ ਬਾਰੇ ਦੱਸਿਆ ਕਿ ਡਰਾਈਵਰਾਂ ਦੀ ਰੋਡ ਤੇ ਚੱਲਦੇ ਕੋਈ ਨਹੀਂ ਸੁਣਦਾ, ਡਰਾਈਵਰਾਂ ਨੂੰ ਕੋਈ ਨਹੀਂ ਸਮਝਦਾ ਵੀ ਉਹ ਕਿੱਥੋਂ ਚੱਲੇ, ਕਿੱਦਾਂ ਚੱਲੇ, ਤੇ ਉਹਨਾਂ ਦੇ ਪਿੱਛੇ ਵੀ ਪਰਿਵਾਰ ਨੇ। ਬਹੁਤ ਸਾਰੀਆਂ ਵਧੀਕੀਆਂ ਜਿਹੜੀਆਂ ਨੇ ਉਹਨਾਂ ਨੂੰ ਝੱਲਣੀਆਂ ਪੈਂਦੀਆਂ ਨੇ ਰੋਡ ਦੇ ਉੱਤੇ। ਸ਼ਾਇਦ ਇਸੇ ਕਰਕੇ ਹੀ ਆਪਣੀ ਗੱਲ ਰੱਖਣ ਦੇ ਲਈ ਸਭ ਤੋਂ ਵੱਡਾ ਜਿਹੜਾ ਹੱਕ ਮੰਗਣ ਦੇ ਲਈ ਜਿਹੜੀ ਉਹਨਾਂ ਨੂੰ ਇਹ ਚੀਜ਼ ਸਮਝ ਆਈ ਕਿ ਕਿਉਂ ਨਾ ਅਸੀਂ ਵੀ ਆਪਣਾ ਬੰਦਾ ਜਿਹੜਾ ਆ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਭੇਜੀਏ ਤੇ ਐਮਪੀ ਦੀ ਸੀਟ ਤੋਂ ਜਨ ਸੇਵਾ ਜਿਹੜੀ ਡਰਾਈਵਰ ਸੁਸਾਇਟੀ ਹੈ ਉਹਦੇ ਵੱਲੋਂ ਇੱਕ ਪਾਰਟੀ ਬਣਾ ਕੇ ਜਿਹੜਾ ਇਹਨਾਂ ਨੇ ਆਪਣਾ ਲੀਡਰ ਜਿਹੜਾ ਆ ਐਮਪੀ ਦੀ ਸੀਟ ਵਾਸਤੇ ਖੜਾ ਕਰ ਦਿੱਤਾ। ਜੋ ਸਾਡੇ ਨਾਲ ਪਹਿਲਾਂ ਗੱਲ ਕਰ ਰਹੇ ਸੀ ਰਣਜੋਤ ਸਿੰਘ ਜੀ। ਡਰਾਈਵਰ ਵੀਰਾਂ ਨੂੰ ਸਾਡੇ ਵੱਲੋਂ ਵੀ ਇਹੀ ਬੇਨਤੀ ਹੈ ਕਿ ਜਲਦ ਤੋਂ ਜਲਦ ਜਿਹੜਾ ਆ ਕੋਸ਼ਿਸ਼ ਕੀਤੀ ਜਾਵੇ ਕਿ ਇਹਨਾਂ ਨੂੰ ਆਪਣੇ ਭਾਈਚਾਰਕ ਸਾਂਝ ਬਣਾਈ ਰੱਖਣ ਲਈ ਆਪਣੀਆਂ ਗੱਲਾਂ ਦੇ ਲਈ ਜਿਹੜਾ ਆ ਉਹ ਸਾਰੇ ਦਾ ਸਾਰਾ ਜਿਹੜਾ ਆ ਰੱਖਿਆ ਜਾਵੇ। ਸਾਡੇ ਨਾਲ ਹੋਰ ਵੀ ਵੀਰ ਨੇ, ਇਹ ਵੀ ਕੁਝ ਕਹਿਣਾ ਚਾਹੁੰਦੇ ਨੇ ਇਸ ਬਾਰੇ। ਭਾਜੀ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਆ ਤੇ ਸਾਡੇ ਨਾਲ ਬਹੁਤ ਸਾਰੀਆਂ ਵਧੀਕੀਆਂ ਰੋਡ ਤੇ ਚੱਲਦਿਆਂ ਹੋ ਜਾਂਦੀਆਂ, ਜਿਹਦੇ ਵਿੱਚ ਸਰਕਾਰਾਂ ਨੇ ਅੱਜ ਤੱਕ ਸਾਨੂੰ ਕਦੇ ਕੋਈ ਸਹੂਲਤ ਨਹੀਂ ਦਿੱਤੀ ਤੇ ਉੱਤੋਂ ਸਾਨੂੰ ਪੁੱਛਿਆ ਨਹੀਂ ਜਾਂਦਾ, ਸਾਡੀ ਸਲਾਹ ਨਹੀਂ ਲਈ ਜਾਂਦੀ ਵੀ ਤੁਹਾਡੇ ਤੇ ਕੋਈ ਕਾਨੂੰਨ ਪਾਸ ਕਰਨ ਲੱਗੇ ਆ, ਉਹ ਤੁਹਾਡੇ ਲਈ ਸਹੀ ਆ ਕਿ ਗਲਤ ਆ। ਹੁਣ ਜੇ ਮੰਨ ਲਓ ਇੱਕ ਆਪਾਂ ਡਰਾਈਵਰ ਦੀ ਗੱਲ ਕਰਦੇ ਹਾਂ ਤੇ ਡਰਾਈਵਰ ਜਿਹੜਾ ਮੋਟਰਸਾਈਕਲ ਵਹੀਕਲ ਤੋਂ ਲੈ ਕੇ ਇੱਕ ਐਰੋਪਲੇਨ ਚਲਾਉਣ ਤੱਕ ਉਹ ਡਰਾਈਵਰ ਗਿਣਿਆ ਜਾਂਦਾ। ਜਦੋਂ ਇੱਕ ਡਰਾਈਵਰ ਦੇ ਉੱਤੇ ਕਾਨੂੰਨ ਲਾਗੂ ਕੀਤਾ ਗਿਆ ਵਾ ਵੀ ਸੱਤ ਲੱਖ ਰੁਪਈਆ ਜੁਰਮਾਨਾ ਉਹਦੇ ਕੋਲੋਂ ਲਿਆ ਜਾਊਗਾ ਤੇ ਦਸ ਸਾਲ ਦੀ ਉਹਨੂੰ ਸਜ਼ਾ ਦਿੱਤੀ ਜਾਊਗੀ। ਕੀ ਗੱਲ, ਜਿਹੜਾ ਆਪਣੀ ਪਰਸਨਲ ਕਾਰ ਰੱਖ ਕੇ ਚਲਾਉਂਦਾ ਵਾ, ਜੇ ਰੋਡ ਦੇ ਉੱਤੇ ਚੱਲਦੇ ਉਹਦੇ ਕੋਲ ਐਕਸੀਡੈਂਟ ਹੋ ਜਾਂਦਾ, ਉਹਨੇ ਡਰਾਈਵਰ ਨਹੀਂ ਗਿਣਿਆ ਜਾਣਾ? ਜੇ ਮੰਨ ਲਓ ਕੋਈ ਕਾਰ ਚਲਾਉਂਦਾ, ਮੋਟਰਸਾਈਕਲ ਚਲਾਉਂਦਾ, ਆਪਣਾ ਕਿਸਾਨ ਦਾ ਮੈਂ ਪੁੱਤ ਵਾਂ ਤੇ ਕਿਸਾਨ ਵੀ ਆ, ਡਰਾਈਵਰ ਵੀ ਆ। ਜੇ ਆਪਾਂ ਆਪਣੀ ਫਸਲਵਾੜੀ ਵੱਢ ਕੇ ਟਰੈਕਟਰ ਟਰਾਲੀ ਦੇ ਉੱਤੇ ਲੈ ਕੇ ਮੰਡੀ ਦੇ ਵਿੱਚ ਜਾਂਦੇ ਹਾਂ, ਰਸਤੇ ਦੇ ਵਿੱਚ ਸਾਡੇ ਨਾਲ ਕੋਈ ਹਾਦਸਾ ਹੋ ਜਾਂਦਾ ਵਾ, ਉਹਦੇ ਵਿੱਚ ਕਿਸੇ ਦੀ ਵੀ ਡੈਥ ਹੋ ਜਾਂਦੀ ਆ ਤੇ ਉਸ ਨੂੰ ਡਰਾਈਵਰ ਹੀ ਗਿਣਿਆ ਜਾਊਗਾ। ਤੇ ਇਹ ਬਹੁਤ ਸਾਰੇ ਮੁੱਦੇ ਨੇ ਜਿਹਦੇ ਵਿੱਚ ਸਾਡੀ ਸੁਣਵਾਈ ਕੋਈ ਨਹੀਂ ਹੁੰਦੀ ਤੇ ਬੁੱਖ ਦੁੱਖ ਤਕਲੀਫਾਂ ਨੂੰ ਝੱਲਣੀਆਂ ਪੈਂਦੀਆਂ ਰੋਡ ਦੇ ਉੱਤੇ। ਹੁਣ ਤੁਸੀਂ ਆਪ ਦੇਖ ਰਹੇ ਹੋ ਕਿੰਨੇ ਟਰੱਕ ਇੱਥੇ ਖੜ੍ਹੇ ਆ। ਇਹ ਵਿਚਾਰਿਆਂ ਦੇ ਲਈ ਨਾ ਕੋਈ ਇੱਥੇ ਪਾਣੀ ਦਾ, ਰਾਤ ਨੂੰ ਸੌਣ ਦਾ, ਰੋਟੀ ਦਾ ਕੋਈ ਪ੍ਰਬੰਧ ਸਾਡੀਆਂ ਸਰਕਾਰਾਂ ਨਹੀਂ ਕਰਦੀਆਂ। ਇਹ ਅਨਾਜ ਕਿਹਨਾਂ ਲਈ ਜਾ ਰਿਹਾ ਹੈ, ਕਿਹਨਾਂ ਲਈ ਜਾ ਰਿਹਾ? ਅਸੀਂ ਖੁਦ ਉਗਾ ਰਹੇ ਹਾਂ, ਪੰਜਾਬ ਦੇ ਵਿੱਚ ਖਾ ਰਹੇ ਹਾਂ, ਪਰ ਇਹ ਕਿੱਥੇ ਜਾ ਰਿਹਾ ਵੀ ਇਹ ਸਰਕਾਰਾਂ ਦੇ ਕੋਲ ਹੀ ਜਾ ਰਿਹਾ ਵਾ। ਸਰਕਾਰਾਂ ਨੇ ਉਹਨਾਂ ਨੂੰ ਸਹੀ ਇਸਤੇਮਾਲ ਕਰਨਾ ਵਾ, ਕਿੱਥੇ ਇਸਤੇਮਾਲ ਕਰਨਾ, ਕਿੱਦਾਂ ਇਸਤੇਮਾਲ ਕਰਨਾ, ਉਹਨਾਂ ਦੇ ਹੱਥ ਦੇ ਵਿੱਚ ਆ। ਤੇ ਬਹੁਤ ਸਾਰੀਆਂ ਮੁਸ਼ਕਲਾਂ ਸਾਨੂੰ ਰੋਡ 'ਤੇ ਚੱਲਦਿਆਂ ਆਉਂਦੀਆਂ ਨੇ, ਜਿਸ ਕਰਕੇ ਅਸੀਂ ਇੱਕ ਸਮਾਜ ਦੇ ਵਿੱਚ ਪਾਰਟੀ ਬਣਾਈ। ਪਾਰਟੀ ਬਣਾ ਕੇ ਸੋਚਿਆ ਵੀ ਜਨਸੇਵਾ ਡਰਾਇਵਰ party ਬਣਾਈ ਜਾਵੇ, ਉਸ ਦੇ ਵਿੱਚ ਇੱਕ ਆਪਣਾ ਐਮਪੀ ਖੜ੍ਹਾ ਕੀਤਾ ਜਾਵੇ, ਕੱਲ੍ਹ ਨੂੰ ਵੋਟਾਂ ਆਉਣੀਆਂ ਵਾ, ਆਪਣਾ ਐਮ ਐਲ ਏ ਖਿਲਾਰਿਆ ਜਾਵੇ, ਜੋ ਕਿ ਅਸੀਂ ਇੱਕ ਛੋਟੀ ਮੋਟੀ ਵੀ ਲੀਡ ਦੇ ਨਾਲ ਆਪਣੀ ਇਲੈਕਸ਼ਨ ਦੇ ਵਿੱਚ ਆ ਸਕੀਏ ਤੇ ਸਾਡੀ ਵੀ ਕੋਈ ਸੁਣਵਾਈ ਹੋ ਸਕੇ। ਹੁਣ ਸਾਨੂੰ ਬਹੁਤ ਦੁੱਖ ਲੱਗਾ, ਅਸੀਂ ਪਠਾਨਕੋਟ ਆਪਣੀ ਪਾਰਟੀ ਦਾ ਪ੍ਰਚਾਰ ਕਰਦੇ ਪਏ ਸੀ, ਉੱਥੇ ਸਾਨੂੰ ਮੋਬਾਇਲਾਂ ਦੇ ਵਿੱਚ ਪਤਾ ਲੱਗਿਆ ਕਿ ਇੱਕ ਡਰਾਈਵਰ ਭਰਾ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਵਾ, ਬਿਲਕੁਲ ਨਜਾਇਜ਼ ਆ। ਸਰਕਾਰਾਂ ਦਾ ਟਾਈਮ ਆ, ਵੋਟਾਂ ਚੱਲਦੀਆਂ ਪਈਆਂ ਵਾ, ਹਰ ਇੱਕ ਘਰ ਘਰ ਅਸਲਾ ਜਮੂ ਆ, ਪਰ ਇਹਦੇ ਵਿੱਚ ਕਿਤੇ ਨਾ ਕਿਤੇ ਆਪਾਂ ਕਿਸ ਨੂੰ ਬੰਦੇ ਨੂੰ ਦੋਸ਼ੀ ਠਹਿਰਾਵਾਂਗੇ? ਇੱਕ ਸਰਕਾਰਾਂ ਨੂੰ ਹੀ ਠਹਿਰਾਵਾਂਗੇ ਨਾ।
ਹੁਣ ਮੰਨ ਲਓ ਡਰਾਈਵਰ ਭਰਾ ਦੀ ਮੌਤ ਹੋ ਗਈ ਆ, ਕੱਲ੍ਹ ਨੂੰ ਮੰਨ ਲਓ ਸਾਨੂੰ ਇਨਸਾਫ ਨਹੀਂ ਮਿਲਦਾ, ਵੱਧ ਤੋਂ ਵੱਧ ਜਿਹੜੇ ਗੋਲੀਆਂ ਮਾਰਨ ਵਾਲੇ ਨੂੰ ਉਹਨੂੰ ਸਜ਼ਾ ਕਰ ਦਿੱਤੀ ਜਾਊਗੀ, ਪਰ ਕੋਈ ਵੀ ਸਰਕਾਰਾਂ ਨੇ ਅੱਜ ਉਹਦੇ ਬਾਰੇ ਐਕਸ਼ਨ ਲਊਗੀ ਕਿ ਉਹਦੀ ਫੈਮਿਲੀ ਦਾ ਕੀ ਹਾਲ ਹੋਊਗਾ, ਉਹਦੇ ਬੱਚਿਆਂ ਦਾ ਕੀ ਹਾਲ ਹੋਊਗਾ, ਉਹਦੇ ਪਿੱਛੇ ਕਿੰਨੇ ਜੀਅ ਉਹਦੇ ਨਾਲ ਰੋਟੀ ਖਾ ਰਹੇ ਸੀ, ਉਹਦਾ ਮਾਂ ਪਿਓ ਸੀ, ਉਹਦੇ ਭੈਣ ਭਰਾ ਸੀ, ਉਹਦੇ ਬੱਚੇ ਸੀ, ਉਹਦਾ ਕਿੰਨਾ ਪਰਿਵਾਰ ਚੱਲ ਰਿਹਾ ਸੀ। ਅਤੇ ਇਹੀ ਸਾਡੀਆਂ ਮੁਸ਼ਕਲਾਂ ਪਹਿਲਾਂ ਵੀ ਸੀ, ਇਸ ਕਰਕੇ ਅਸੀਂ ਆਪਣੀ ਜਨਸੇਵਾ ਡਰਾਇਵਰ ਪਾਰਟੀ ਬਣਾਈ ਅਤੇ ਅਸੀਂ ਆਪਣਾ ਪ੍ਰਚਾਰ ਕਰ ਰਹੇ ਸੀ ਅਤੇ ਬਹੁਤ ਦੁੱਖ ਲੱਗਾ ਅਤੇ ਦਿਲ ਨੂੰ ਠੇਸ ਬਹੁਤ ਪਹੁੰਚੀ ਆ ਵੀ ਇਹ ਬੜੀ ਮਾੜੀ ਗੱਲ ਆ। ਇਹ ਜੇ ਅਸੀਂ ਡਰਾਈਵਰ ਭਰਾ ਵਾਂ ਅਤੇ ਕੱਲ੍ਹ ਨੂੰ ਅੱਜ ਅਸੀਂ ਇਹ ਸਾਡੇ ਨਾਲ ਹੋਈ ਆ, ਕੱਲ੍ਹ ਨੂੰ ਦੂਜੇ ਡਰਾਈਵਰ ਭਰਾ ਨਾਲ ਹੋਈ ਆ ਅਤੇ ਕੱਲ੍ਹ ਨੂੰ ਕਿਤੇ ਸਾਡੇ ਨਾਲ ਵੀ ਇਹ ਹਾਦਸਾ ਹੋ ਸਕਦਾ ਵਾ।
ਗੱਲਬਾਤ ਕਰਦਿਆਂ ਕਰਦਿਆਂ ਸਾਡੇ ਨਾਲ ਹੋਰ ਵੀ ਸੱਜਣ ਜੁੜੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਅੰਕਲ ਜੀ ਨੇ। ਅੰਕਲ ਜੀ, ਕੀ ਕਹਿਣਾ ਚਾਹੋਗੇ?
ਮੈਂ ਕਾਹਨੂੰਵਾਨ ਤੋਂ ਹਾਂ, ਕਾਹਨੂੰਵਾਨ ਤੋਂ ਮੈਂ ਗੱਡੀ ਲੈ ਕੇ ਆਇਆ ਸਵੇਰੇ ਇੱਥੇ, ਤੇ ਮਾਜਰਾ ਸਾਰਾ ਐਫ ਸੀ ਆਈ ਵਾਲਿਆਂ ਦਾ ਕਸੂਰ ਆ, ਨਾ ਕਿ ਕਿਸੇ ਡਰਾਈਵਰ ਦਾ ਕਸੂਰ ਆ, ਨਾ ਪੰਜਾਬ ਪੁਲਿਸ ਦਾ ਕਸੂਰ ਆ, ਇਹਨਾਂ ਦਾ ਕਸੂਰ ਆ। ਇਹਨਾਂ ਬਾਹਰ ਡਿਊਟੀ ਦੇ ਬੰਦੇ ਕਿਉਂ ਨਹੀਂ ਲਾਏ? ਕਿਉਂ ਧੱਕਾਸ਼ਾਹੀ ਇਹ ਕਰਾਉਂਦੇ ਨੇ, ਇਹ ਕਰਾਉਂਦੇ ਨੇ ਧੱਕਾਸ਼ਾਹੀ, ਤਾਂ ਜਾ ਕੇ ਸਾਡਾ ਡਰਾਈਵਰ ਭਾਈ ਮਰਿਆ ਵਾ ਅੱਜ, ਨਹੀਂ ਤੇ ਉਹਦੀ ਮੌਤ ਨਹੀਂ ਹੁੰਦੀ। ਮੈਂ ਸਮਝਾਉਂਦਾ ਹੀ ਉਹਨਾਂ ਨੂੰ ਵੀ ਉਹਨਾਂ ਮੇਰੀ ਗੱਲ ਨੂੰ ਫਾਲੋ ਨਹੀਂ ਕੀਤਾ। ਅਗਰ ਉਹ ਫਾਲੋ ਕਰਦੇ ਬੰਦੇ ਦੀ ਮੌਤ ਬਚ ਸਕਦੀ ਸੀ। ਉਹਨਾਂ ਨੇ ਨਜਾਇਜ਼ ਆ ਕੇ ਬੰਦੇ ਨੂੰ ਮਾਰਿਆ ਵਾ, ਨਜਾਇਜ਼ ਆ ਕੇ, ਸਿਰਫ ਇਹਨਾਂ ਦੀ ਵਜ੍ਹਾ ਕਰਕੇ। ਇਹਨਾਂ ਦਾ ਬੰਦਾ ਇੱਕ ਵੀ ਡਿਪੂ ਤੋਂ ਬਾਹਰ ਆ, ਦੱਸੋ ਸਾਨੂੰ ਕਿ ਡਰਾਈਵਰ ਭਾਈ ਨੇ ਪੁੱਛਿਆ ਵਾ ਬੰਦਾ ਮਰ ਗਿਆ ਵਾ, ਉਹਦੇ ਬੱਚੇ ਛੋਟੇ ਛੋਟੇ ਰਹਿ ਗਏ ਨੇ। ਸਾਡੇ ਡਰਾਈਵਰਾਂ ਦੀ ਕੋਈ ਮੁੱਲ ਨਹੀਂ। ਅਸੀਂ ਇੱਥੇ ਲੜਨ ਡਏ ਹਾਂ, ਇਹ ਚੁੱਪ ਕਰਕੇ ਅੰਦਰ ਬੈਠੇ ਨੇ। ਅਸੀਂ ਡਰਾਈਵਰ ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਕੋਸਣ ਡਏ ਹਾਂ, ਉਹਨਾਂ ਦਾ ਤਾਂ ਕਸੂਰ ਹੀ ਨਹੀਂ। ਜਦੋਂ ਉਲਟਾ ਕੰਮ ਹੋ ਗਿਆ, ਪੰਜਾਬ ਪੁਲਿਸ ਆਈ ਹੈ ਪਰ ਉਹਨਾਂ ਦੀ ਮੰਨੀ ਨਹੀਂ ਕਿਸੇ ਕੋਈ, ਪਬਲਿਕ ਜ਼ਿਆਦਾ ਹੋ ਗਈ, ਉਹਨਾਂ ਦੀ ਮੰਨੀ ਨਹੀਂ ਗਈ। ਅਗਰ ਉਹਨਾਂ ਦੀ ਮੰਨੀ ਜਾਂਦੀ ਤਾਂ ਮੌਤ ਬਚ ਸਕਦੀ ਸੀ। ਮੈਂ ਜਿੱਦਾਂ ਛਡਾਉਣ ਡਿਆ ਸੀਗਾ, ਮੇਰੀ ਵੀ ਮੰਨਦਾ ਤਾਂ ਵੀ ਮੌਤ ਬਚ ਸਕਦੀ ਸੀ, ਪਰ ਨਹੀਂ, ਉਹ ਬੰਦਾ ਨਾਲ ਮਰਿਆ ਵਾ, ਉਹ ਹੱਥ ਜੋੜਦਾ ਸੀ ਭਈ ਮੈਂ ਚਲੋ ਜੋ ਮੇਰਾ ਡਰ ਪੱਟਾ, ਕੋਈ ਗੱਲ ਨਹੀਂ, ਗਲਤੀ ਹੋ ਗਈ ਆ ਤੇ ਅਸੀਂ ਜਾਣ ਦਿੰਦੇ ਹਾਂ, ਪਰ ਮੇਰੀ ਨਹੀਂ ਮੰਨੀ ਗਈ, ਇਸ ਵਜ੍ਹਾ ਕਰਕੇ ਮੌਤ ਹੋਈ। ਕਸੂਰ ਸਾਰਾ ਐਫ ਸੀ ਆਈ ਵਾਲਿਆਂ ਦਾ। ਨਾਅਰੇ ਲਾਉਣੇ ਤੇ ਐਫ ਸੀ ਆਈ ਦੇ ਖਿਲਾਫ ਲਾਓ। ਇਹ ਸਾਡੇ ਲੀਡਰ ਲੋਕ ਨੇ, ਇਹਨਾਂ ਨੂੰ ਇਹਨਾਂ ਦੇ ਖਿਲਾਫ ਨਾਅਰੇ ਲਾਉਣੇ। ਇਹਨਾਂ ਨੇ ਕਿਉਂ ਨਹੀਂ ਜ਼ਿੰਮੇਵਾਰੀ ਕੀਤੀ ਇੱਥੇ? ਕਿਉਂ ਮੰਗਵਾਉਂਦੇ ਨੇ ਗੱਡੀਆਂ ਇੱਥੇ? ਕਿਉਂ? ਠੀਕ ਹੈ ਬੇਟਾ।
ਬਹੁਤ ਵਧੀਆ ਜੀ। ਇਹਨਾਂ ਨੇ ਕਿਹਾ ਆ ਕਿ ਕਸੂਰ ਜ਼ਿਆਦਾ F C I ਦੇ ਅੰਦਰ ਬੈਠੇ ਹੋਏ ਏ ਐਮ ਦਾ ਆ, ਜਿਹੜੇ ਕਿ ਅੰਦਰ ਏਸੀਆਂ ਦੇ ਥੱਲੇ ਬੈਠੇ ਨੇ, ਬਾਹਰ ਉਲਟ ਪੁਲਟ ਗੱਡੀਆਂ ਲਾ ਕੇ ਡਰਾਈਵਰ ਆਪਸ ਦੇ ਵਿੱਚ ਲੜ ਪੈਂਦੇ ਨੇ, ਜਿਹਦੇ ਕਰਕੇ ਜਿਹੜਾ ਆ ਇੱਕ ਡਰਾਈਵਰ ਵੀਰ ਦੀ ਇੱਥੇ ਮੌਤ ਹੋ ਜਾਂਦੀ ਹੈ। ਸਾਡੇ ਨਾਲ ਭਾਈ ਹਰਦੀਪ ਸਿੰਘ ਜੀ ਵੀ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਪਹਿਲਾਂ ਤਾਂ ਆਪਣੇ ਬਾਰੇ ਆਪਣੇ ਬਾਰੇ ਦੱਸੋ ਤੇ ਨਾਲ ਦੀ ਨਾਲ ਪਾਰਟੀ ਬਾਰੇ ਕੀ ਕਹਿਣਾ?
ਵੀਰ ਜੀ, ਗੁਰੂ ਨਾਨਕ ਦੇਵ ਡਰਾਈਵਰ ਏਕਤਾ ਐਸੋਸੀਏਸ਼ਨ ਦਾ ਮੈਂ ਪ੍ਰੈਜ਼ੀਡੈਂਟ ਪੰਜਾਬ, ਤੇ ਬਹੁਤ ਜਦੋਂ ਸੁਣੀ ਆ ਗੱਲ ਤੇ ਬਹੁਤ ਜ਼ਿਆਦੀ ਅਸੀਂ ਇਹ ਨਿੰਦਿਆ ਕਰਦੇ ਹਾਂ, ਨਿਖੇਧੀ ਕਰਦੇ ਹਾਂ ਇਹ ਕਤਲ ਦੀ ਕਿ ਡਰਾਈਵਰ ਦੇ ਨਾਲ ਹੀ ਕਿਉਂ ਇੰਨੀ ਵਧੀਕੀ ਹੋ ਰਹੀ ਆ। ਵੇਖੋ, ਤਗੜੇ ਬੰਦੇ ਨਾਲ ਹੋਈ ਹੁੰਦੀ ਤੇ ਬਹੁਤ ਕੁਝ ਹੋ ਜਾਣਾ ਸੀ, ਇੱਥੇ ਚੱਕਾ ਜਾਮ ਕਰ ਦੇਣਾ ਆ ਉਹ। ਹੁਣ ਆਪਾਂ ਨੂੰ ਵੇਖੋ ਪੁਲਿਸ ਨਾ ਉੱਧਰ ਜਾਣ ਦਿੰਦੀ, ਨਾ ਉੱਧਰ ਜਾਣ ਦਿੰਦੀ ਆ। ਜਦੋਂ ਚੋਣ ਜਾਬਤਾ ਲੱਗਾ, ਚੋਣ ਜਾਬਤੇ ਦੇ ਵਿੱਚ ਜਿਹੜੇ ਅਸਲੇ ਉਹ ਜਮ੍ਹਾਂ ਹੋ ਜਾਂਦੇ ਆ, ਤੇ ਇਹ ਫਿਰ ਅਸਲਾ ਕਿੱਥੋਂ ਆਇਆ? ਇਹ ਫਿਰ ਨਜਾਇਜ਼ ਹੋਊਗਾ?
ਜੇ ਨਜਾਇਜ਼ ਆ ਤੇ ਇੱਥੇ ਕਾਰਵਾਈ ਕਿਉਂ ਨਹੀਂ ਹੋ ਰਹੀ? ਕਿੰਨਾ ਟਾਈਮ ਹੋ ਗਿਆ ਵਾ ਕਤਲ ਹੋਏ ਨੂੰ, ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਜਿਹੜੇ ਉਹ ਬੰਦੇ ਆ ਕਤਲ ਕੀਤੇ, ਜਿਨ੍ਹਾਂ ਨੇ ਕੀਤਾ ਵਾ, ਉਹ ਇਸ ਟਾਈਮ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਸੀ। ਜਿਹੜਾ ਪਰਿਵਾਰਕ ਮੈਂਬਰ ਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਉਹ ਛੋਟੇ ਛੋਟੇ ਬੱਚੇ ਆ, ਉਹ ਇੱਕ ਜੀਅ ਕਮਾਉਣ ਵਾਲਾ ਤੇ ਕਿੰਨੇ ਜੀਅ ਖਾਣ ਵਾਲੇ ਆ, ਹੈਂ। ਇੱਕ ਡਰਾਈਵਰ ਇੰਨੀ ਸਖਤ ਤੋਂ ਟਫ ਜੋਬ ਕਰਦਾ, ਪਰ ਜਿਹਦੀ ਕੀਮਤ ਇੱਕ ਕੌਡੀ ਨਹੀਂ ਹੈਗੀ। ਸਭ ਤੋਂ ਜ਼ਿਆਦਾ ਜਿਹੜੀ ਟਫ ਆ ਨਾ ਜਿਹੜੀ ਜੋਬ ਆ, ਉਹ ਡਰਾਈਵਰ ਦੀ ਆ। ਦਿਨ ਰਾਤ ਚੌਵੀ ਘੰਟੇ। ਹੁਣ ਤੁਸੀਂ ਦੇਖਦੇ ਜੇ, ਇੱਥੇ ਆਪਾਂ ਚੱਲ ਗਏ, ਇੱਥੇ ਕੋਈ ਪਾਣੀ ਦੀ ਵਿਵਸਥਾ ਨਹੀਂ, ਕੋਈ ਖਾਣ ਪੀਣ ਦੀ ਵਿਵਸਥਾ ਨਹੀਂ, ਇੱਥੇ ਮੱਛਰ, ਸਭ ਕੁਛ। ਡਰਾਈਵਰ ਵਾਸਤੇ ਬਹੁਤ ਜ਼ਿਆਦੀਆਂ ਮੁਸ਼ਕਲਾਂ ਵਾ, ਲੇਕਿਨ ਕੋਈ ਪ੍ਰਸ਼ਾਸਨ ਕੋਈ ਵੀ ਨਹੀਂ ਸੁਣ ਰਿਹਾ ਸਾਡੀ।
ਨਾਲੇ ਤੁਸੀਂ ਅੱਜ ਤੱਕ ਇਹ ਦੇਖਿਆ ਕਿ ਜਦੋਂ ਵੀ ਅੱਜ ਤੱਕ ਕਦੇ ਕਿਸੇ ਡਰਾਈਵਰ ਨੇ ਕਿਸੇ ਆੜ੍ਹਤੀਏ ਤੇ ਥੱਪੜ ਮਾਰਿਆ ਹੋਵੇ ਜਾਂ ਕਿਸੇ ਨੂੰ ਗਾਲੀ ਗਲੋਚ ਕੀਤਾ ਹੋਵੇ ਜਾਂ ਕਿਸੇ ਵਪਾਰੀ ਨੂੰ ਮਾਰਿਆ ਹੋਵੇ ਜਾਂ ਕਿਸੇ ਆਪਣੇ ਤੋਂ ਅਮੀਰ ਬੰਦੇ ਨੂੰ ਜਾਂ ਕਿਸੇ ਛੋਟੀ ਗੱਡੀ ਵਾਲੇ ਦੇ ਕੋਈ ਚੰਡ ਧੱਫਾ ਜਾਂ ਗਾਲੀ ਗਲੋਚ ਕੀਤੀ ਹੋਵੇ, ਇਹ ਡਰਾਈਵਰ ਇੱਕ ਇਹੋ ਜਿਹੀ ਚੀਜ਼ ਆ ਕਿ ਇਹੋ ਜਿਹਾ ਇੱਕ ਜੀਵ ਹੈ ਕਿ ਯਾਰ ਆਪਾਂ ਸਹੀ ਹੋਣ ਦੇ ਬਾਵਜੂਦ ਵੀ ਆਪਾਂ ਗਾਲੀ ਗਲੋਚ, ਜੇ ਕੋਈ ਸਾਨੂੰ ਕੋਈ ਸਾਈਕਲ ਵਾਲਾ ਵੀ ਗਾਲ ਕੱਢ ਜਾਂਦਾ, ਅਸੀਂ ਤਾਂ ਵੀ ਨਿਮਰਤਾ ਨਾਲ ਉਹਨੂੰ ਹੱਥ ਜੋੜ ਦਿੰਦੇ ਹਾਂ ਕਿ ਜਾ ਭਰਾ।
ਹੈਂ ਹੈਂ ਹਾਂ।
ਕਿਉਂ? ਕਿਉਂਕਿ ਸਾਡੇ ਹੈ ਹੀ ਨਹੀਂ ਅਸੂਲਾਂ ਦੇ ਵਿੱਚ ਕਿ ਅਸੀਂ ਕਿਸੇ ਨੂੰ ਮਾੜਾ ਚੰਗਾ ਕਹੀਏ। ਲੇਕਿਨ ਅੱਜ ਤੱਕ ਜਿੰਨੀ ਵਾਰੀ ਵੀ ਤੁਸੀਂ ਪਿੱਛੇ ਚੱਲ ਕੇ ਦੇਖ ਲਓ, ਅੱਜ ਤੋਂ ਕੋਈ ਦਸ, ਵੀਹ, ਪੱਚੀ, ਤੀਹ ਸਾਲ ਤੱਕ ਪਿਛਾਂਹ ਜਾ ਕੇ ਦੇਖ ਲਓ, ਅਖਬਾਰਾਂ ਫਰੋਲ ਲਓ, ਕੁਛ ਵੀ ਤੁਸੀਂ ਕਰ ਲਓ, ਮੀਡੀਆ ਫਰੋਲ ਲਓ, ਫੇਸਬੁੱਕ ਫਰੋਲ ਲਓ, ਡਰਾਈਵਰਾਂ ਦੇ ਹੀ ਕਤਲ ਕੀਤੇ ਜਾਂਦੇ ਆ, ਡਰਾਈਵਰਾਂ ਨੂੰ ਲੁੱਟਿਆ ਜਾਂਦਾ, ਡਰਾਈਵਰਾਂ ਨਾਲ ਹੀ ਸਾਰਾ ਹਰ ਇੱਕ ਚੀਜ਼ ਕੀਤੀ ਜਾਂਦੀ ਆ। ਜੇ ਕਿਤੇ ਕੋਈ ਆਪਣੇ ਡਰਾਈਵਰ ਆਪਣਾ ਹੱਕ ਅਧਿਕਾਰ ਮੰਗਦਾ ਤਾਂ ਮਾਲਕ ਉਹਨੂੰ, ਅਸੀਂ ਮਾਲਕਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਨਹੀਂ ਸਾਥ ਦੇ ਸਕਦੇ ਆ ਕੇ ਆਪਣੇ ਡਰਾਈਵਰ ਦਾ, ਠੀਕ ਹੈ ਨਾ, ਜਿਹਦੇ ਕੋਲ ਪੱਚੀ ਲੱਖ ਦੀ ਗੱਡੀ ਹੈ, ਤੀਹ ਲੱਖ ਦੀ ਗੱਡੀ ਤੁਸੀਂ ਪ੍ਰਾਪਰਟੀ ਸੌਂਪੀ ਆ, ਕਮ ਸੇ ਕਮ ਉਹਦੇ ਨਾਲ ਤੇ ਆ ਕੇ ਖੜੋਵੋ, ਉਹਦਾ ਸਾਥ ਦੇ ਦਿਓ। ਫਾਇਦਾ ਕੀ ਹੈ ਯਾਰ? ਅਸੀਂ ਤੁਹਾਡੇ ਵਰਕਰ ਹਾਂ, ਅਸੀਂ ਮੋਟਰ ਮਾਲਕਾਂ ਦੇ ਖਿਲਾਫ ਨਹੀਂ, ਲੇਕਿਨ ਅਸੀਂ ਇਹਨਾਂ ਦੇ ਨੌਕਰ ਹਾਂ, ਅਸੀਂ ਵਰਕਰ ਹਾਂ ਇਹਨਾਂ ਦੇ। ਇੱਕ ਵਰਕਰ ਜਿਹੜਾ ਹੁੰਦਾ ਇੱਕ ਬਿਜ਼ਨਸਮੈਨ ਬੰਦੇ ਦਾ ਇੱਕ ਫੈਮਿਲੀ ਮੈਂਬਰ ਹੁੰਦਾ ਵਾ, ਉਹਦੀ ਇੱਜ਼ਤ ਕਰਨੀ ਫਰਜ਼ ਬਣਦਾ ਕਿ ਨਹੀਂ ਬਣਦਾ? ਰਿਸਪੈਕਟ ਕਰਨੀ ਫਰਜ਼ ਬਣਦਾ।
ਗੱਡੀਆਂ ਰੋਡ ਤੇ ਚੱਲਦੀਆਂ ਲੱਗਦੀਆਂ, ਬੰਦੇ ਮਰਦੇ ਆ।
ਗੱਡੀਆਂ ਰੋਡ ਤੇ ਚੱਲਦੀਆਂ, ਐਕਸੀਡੈਂਟ ਹੁੰਦੀਆਂ, ਲੱਗਦੀਆਂ, ਸੱਟਾਂ ਵੀ ਲੱਗਦੀਆਂ, ਕਈ ਕੁਝ ਹੁੰਦਾ ਵਾ, ਠੀਕ ਹੈ।
ਇਹ ਥੋੜ੍ਹਾ ਕਿ ਆਪਾਂ ਬਿਨਾਂ ਵਜ੍ਹਾ ਤੋਂ ਬੰਦੇ ਨੂੰ ਗੋਲੀ ਮਾਰ ਦੇਣੀ, ਇਹ ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ, ਦੱਸੋ?
ਬਾਕੀ ਬਾਕੀ ਜਿੰਨਾ ਚਿਰ ਤੱਕ ਇਹ ਸਮਰਥਨ ਚੱਲੂਗਾ, ਆਪਾਂ ਸਿੱਖ ਪਰਿਵਾਰ ਚੋਂ, ਮਜ਼੍ਹਬੀ ਸਿੰਘ ਪਰਿਵਾਰ ਚੋਂ, ਚਾਹੇ ਜਿਹੜੇ ਮਰਜ਼ੀ ਪਰਿਵਾਰ ਚੋਂ ਆ, ਅਸੀਂ ਆਪਣਾ ਐਮਪੀ ਖਿਲਾਰਿਆ, ਅਸੀਂ ਇਹ ਦਿਲ ਦੇ ਵਿੱਚੋਂ ਬਿਲਕੁਲ ਗੱਲ ਕੱਢ ਦਿੱਤੀ ਜਾਊਗੀ, ਇਹ ਕ੍ਰਿਸਚਨ ਭਰਾ ਸੀ, ਸਾਡਾ ਭਰਾ ਸੀ, ਡਰਾਈਵਰ ਮਹਿਕਮਾ ਸੀ, ਅਸੀਂ ਉਹਦਾ ਸਭ ਤੋਂ ਵੱਧ ਸਾਥ ਦੇਵਾਂਗੇ।
ਡਰਾਈਵਰ ਦੀ ਨਾ ਕੋਈ ਜਾਤ ਹੈ,
ਉੱਥੇ ਜਾਤ ਪਾਤ ਨੂੰ ਇੱਕ ਸਾਈਡ ਤੇ ਰੱਖ ਕੇ ਉਹਦਾ ਸਾਥ ਦਿੱਤਾ ਜਾਊਗਾ। ਜਿੰਨਾ ਚਿਰ ਤੱਕ ਇਸ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਤੱਕ ਇਹ ਧਰਨਾ ਪ੍ਰਦਰਸ਼ਨ ਵੱਧ ਤੋਂ ਵੱਧ ਇਹ ਦਿਨੋਂ ਦਿਨ ਵੱਧਦਾ ਜਾਊਗਾ, ਘਟੂਗਾ ਨਹੀਂ।
ਇਨਸਾਫ ਨਹੀਂ ਮਿਲਿਆ।
ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ।